ਤੁਮਰੇ ਗੁਰ ਕੇ ਹਮ ਪੁੱਤਰ ਮਾਰੇ।
ਅਸੀਂ ਤੁਹਾਡੇ ਗੁਰੂ ਗੁਰੂ ਗੋਬਿੰਦ ਸਿੰਘ ਦੇ ਦੋ ਪੁੱਤਰ ਫੜ ਕੇ ਮਾਰੇ ਸਨ, ਫਤਿਹ ਸਿੰਘ ਤੇ ਜੋਰਾਵਰ ਸਿੰਘ।
ਤੁਮ ਮਾਰਨ ਕੋ ਹਮ ਫਿਰੈ ਤਿਆਰੇ।
ਤੁਹਾਨੂੰ ਮਾਰਨ ਦੀ ਅਸੀਂ ਤਿਆਰੀ ਕਰ ਰਹੇ ਹਾਂ। ਜਿਵੇਂ ਤੁਹਾਡੇ ਗੁਰੂ ਦੇ ਪੁੱਤਰ ਅਸੀਂ ਮਰਵਾਏ ਸੀ, ਤੁਹਾਨੂੰ ਵੀ ਮਾਰਾਂਗੇ।
ਤੁਮ ਹੋ ਜੱਟ ਹਮ ਹੈ ਰਜਪੂਤ।
ਤੁਸੀਂ ਜੱਟ ਹੋ ਤੇ ਅਸੀਂ ਰਾਜਪੂਤ ਰੰਗੜ ਹਾਂ।
ਹਮਰੋ ਤੁਮਰੋ ਆਦ ਨ ਸੂਤ।
ਮੁੱਢ ਤੋਂ ਹੀ ਤੁਹਾਡਾ ਸਾਡਾ ਵੈਰ ਹੈ।
ਦੋਹਰਾ। ਸੋ ਸੁਨ ਰੰਗਣਨ ਨੈ ਤਬੈ ਦੀਨੀ ਛਲਕ ਚਲਾਏ।
ਬਸ ਰੰਗੜਾਂ ਨੇ ਉੱਤੋਂ ਉੱਤੇ ਸਨ, ਕਿਲੇ ਦੇ ਉੱਤੇ ਖੜੇ ਸਨ, ਉੱਤੋਂ ਹੀ ਗੋਲੀਆਂ ਦੀ ਉਹਨਾਂ ਨੇ ਬੁਛਾੜ ਸ਼ੁਰੂ ਕਰ ਦਿੱਤੀ, ਇੱਕਦਮ ਬੰਦੂਕਾਂ ਚਲਾ ਦਿੱਤੀਆਂ।
ਤਾਰਾ ਸਿੰਘ ਕੇ ਸਿੰਘ ਕੋ ਲਗੀ ਸੋ ਗੋਲੀ ਆਏ।
ਤਾਰਾ ਸਿੰਘ ਘੇਬੇ ਦਾ ਇੱਕ ਸਾਥੀ ਸਿੰਘ, ਉਹਨੂੰ ਗੋਲੀ ਆ ਕੇ ਵੱਜ ਗਈ।
ਤਾਰੇ ਸਿੰਘ ਸੁਨ ਅੱਗ ਲਗੀ ਵਖਤ ਪਹੁੰਚਿਓ ਆਏ।
ਤਾਰਾ ਸਿੰਘ ਨੂੰ ਜਦੋਂ ਵੇਖਿਆ ਤਾਰਾ ਸਿੰਘ ਨੇ ਵੀ ਮੇਰੇ ਸਾਥੀ ਨੂੰ ਗੋਲੀ ਵੱਜ ਗਈ ਹੈ, ਸੁਣ ਕੇ ਅੱਗ ਲੱਗ ਗਈ ਤੇ ਉਸੇ ਵੇਲੇ ਵੀਰ ਰਸ ਵਿੱਚ ਆ ਗਿਆ ਤਾਰਾ ਸਿੰਘ।
ਘੜਵੇ ਵਾਲਨ ਸਭ ਕਹੀ ਭਾਂਬੜ ਦਿਓ ਮਚਾਏ।
ਤੇ ਘੜੂਏ ਵਾਲਿਆਂ ਨੇ ਆਖਿਆ, ਦੇਖੋ ਖਾਲਸਾ ਜੀ, ਤੁਸੀਂ ਤਾਂ ਇਹਨਾਂ ਦਾ ਟਾਲਾ ਕਰਦੇ ਸੀ, ਇਹ ਨਹੀਂ ਟਲਦੇ। ਬਸ ਫਿਰ ਤਾਂ ਜਿਵੇਂ ਬਲਦੀ 'ਚ ਤੇਲ ਪੈ ਜਾਂਦਾ ਨਾ, ਏਦਾਂ ਭਾਂਬੜ ਮੱਚ ਗਿਆ।
ਚੌਪਈ ਘੜੂਐ ਵਾਲਣ ਆਖੀ ਵਹੀ।
ਘੜੂਏ ਵਾਲੇ ਸਿੰਘਾਂ ਨੇ ਸਾਰੇ ਪੰਥ ਖਾਲਸੇ ਨੂੰ ਇਹ ਗੱਲ ਕਹੀ ਹੈ।
ਤਾਰਾ ਸਿੰਘ ਕੋ ਸੋਖਤ ਆਈ।
ਬਾਬਾ ਤਾਰਾ ਸਿੰਘ ਜੀ ਘੇਬੇ ਨੂੰ ਗੁੱਸਾ ਆਇਆ, ਵੀਰ ਰਸ ਚੜਿਆ।
ਸੁਤਰੀ ਉਨ ਦੇ ਤੁਰਤ ਬਜਾਈ।
ਉਹਨੇ ਸ਼ੁਤਰੀ ਨਗਾਰੇ ਵਜਾ ਦਿੱਤੇ। ਸ਼ੁਤਰੀ ਕਹਿੰਦੇ ਜਿਹੜੇ ਊਠਾਂ ਦੇ ਉੱਤੇ ਨਗਾਰੇ ਰੱਖੇ ਹੁੰਦੇ ਨਾ ਵੱਡੇ ਵੱਡੇ, ਉਹ ਊਠ ਦੇ ਉੱਤੇ ਜਿਹੜਾ ਨਗਾਰਾ ਹੁੰਦਾ ਉਹਦੀ ਆਵਾਜ਼ ਬੜੀ ਹੁੰਦੀ ਦੂਰ ਦੂਰ ਤਾਈਂ। ਸ਼ੁਤਰੀ ਨਗਾਰੇ, ਊਠਾਂ ਤੇ ਲੱਦੇ ਹੋਏ ਨਗਾਰੇ ਤਾਰਾ ਸਿੰਘ ਨੇ ਵਜਵਾ ਦਿੱਤੇ।
ਮਾਰ ਮਾਰ ਕਰ ਅਕਾਲੋ ਬੋਲੇ।
ਅਕਾਲ ਹੀ ਅਕਾਲ ਦੇ ਜੈਕਾਰੇ ਗਜਾ ਕੇ ਸਿੰਘ ਮਾਰੋ ਮਾਰ ਕਰਦੇ ਮੁਰਿੰਡੇ ਤੇ ਜਾ ਪਏ।
ਪਾਸ ਚੜਤ ਸਿੰਘ ਆਪ ਸੋ ਪਹੁੰਚਿਓ।
ਤੇ ਚੜ੍ਹਤ ਸਿੰਘ ਦੇ ਕੋਲ ਤਾਰਾ ਸਿੰਘ ਗਿਆ। ਚੜ੍ਹਤ ਸਿੰਘ ਨੂੰ ਵੀ ਸਾਰੀ ਗੱਲ ਦੱਸੀ ਕਿ ਮੁਰਿੰਡਾ ਸੋਧਣਾ ਹੀ ਪੈਣਾ ਹੈ। ਮੁਰਿੰਡੇ ਵਾਲੇ ਆਪ ਸਿੰਘਾਂ ਨੂੰ ਬੋਲੀਆਂ ਮਾਰਦੇ ਨੇ, ਲਲਕਾਰੇ ਮਾਰਦੇ ਨੇ, ਗਾਲਾਂ ਕੱਢਦੇ ਨੇ, ਸਿੱਖਾਂ ਦੇ ਸਿਰਾਂ ਦੇ ਕੇਸ ਮੁੰਨ ਕੇ ਰੱਸੇ ਵੱਟਣ ਦੀਆਂ ਗੱਲਾਂ ਕਰਦੇ ਨੇ। ਜਦੋਂ ਇਹ ਗੱਲਾਂ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਏ ਤੇ ਸਰਦਾਰ ਚੜ੍ਹਤ ਸਿੰਘ ਸੁੱਕਰ ਚੱਕੀਏ ਨੂੰ ਦੱਸੀਆਂ।
ਆਇਓ ਕਨਿਓ ਸੁਣ ਸੋ ਬਾਜ।
ਤੇ ਕਨ੍ਹਈਆ ਜੈ ਸਿੰਘ ਗੋਲੀ ਦੀ ਆਵਾਜ਼ ਸੁਣ ਕੇ, ਪੰਥ ਖਾਲਸੇ ਦਾ ਲਲਕਾਰਾ ਸੁਣ ਕੇ ਮੋਰਿੰਡੇ ਨੂੰ ਮੁੜ ਪਿਆ।
ਸਿੰਘਪੁਰੀਏ ਵੀ ਕਰੈ ਸੋ ਕਾਜ।
ਸਿੰਘਪੁਰੀਏ ਜਿਹੜੀ ਮਿਸਲ ਬਾਬਾ ਕਪੂਰ ਸਿੰਘ ਨਵਾਬ ਦੀ, ਉਹ ਸਿੰਘਪੁਰੀਏ ਕਹਿੰਦੇ, ਉਹ ਵੀ ਆ ਗਏ ਪਿੱਛੇ।
ਡੱਲੇ ਵਾਲੀਏ ਥੇ ਜੋ।
ਡੱਲੇ ਵਾਲੀਏ, ਤਾਰਾ ਸਿੰਘ ਡੱਲੇ ਵਾਲੀਏ ਦੀ ਮਿਸਲ ਦੇ ਜਿਹੜੇ ਸਿੰਘ ਸਨ,
ਤਾਰਾ ਸਿੰਘ ਤੇ ਬਾਹਰ ਨ ਕੋ।
ਉਹ ਵੀ ਤਾਰਾ ਸਿੰਘ ਤੋਂ ਬਾਹਰ ਨਹੀਂ ਸਨ, ਨਾਲ ਆ ਕੇ ਰਲ ਗਏ।
ਵੱਡੀ ਖਾਈ ਥੀ ਕੰਧ ਵੱਡ ਥਾਮ।
ਸਾਧ ਸੰਗਤ ਜੀ, ਕਿਲਾ ਬੜਾ ਵੱਡਾ ਬਣਾਇਆ, ਕੰਧ ਬੜੀ ਵੱਡੀ ਬਣਾਈ ਸੀ ਰੰਗੜਾਂ ਨੇ।
ਤੇ ਉਹਦੇ ਆਲੇ ਦੁਆਲੇ ਖਾਈ ਵੀ ਬੜੀ ਡੂੰਘੀ ਪੱਟੀ ਹੋਈ ਸੀ ਵੀ ਕੋਈ ਟੱਪ ਕੇ ਨਾ ਆ ਸਕੇ।
ਭੇੜ ਪੱਟ ਹੋ ਅੰਦਰ ਖੜੇ।
ਤੇ ਕਿਲ੍ਹਾ ਜਿਹੜਾ ਸੀ ਉਹਦੇ ਦਰਵਾਜ਼ੇ ਅੰਦਰੋਂ ਬੰਦ ਕਰਕੇ ਰੰਗੜ ਸਾਰੇ ਅੰਦਰ ਆਕੀ ਹੋ ਗਏ। ਉਹਨਾਂ ਨੇ ਆਪਣੀਆਂ ਤੋਪਾਂ, ਬੰਦੂਕਾਂ ਕਿਲ੍ਹੇ ਦੇ ਉੱਤੇ ਬੀੜ ਦਿੱਤੀਆਂ ਤੇ ਲੜਾਈ ਦਾ ਸਮਾਨ ਕਰਕੇ ਲੜਨ ਨੂੰ ਤਿਆਰ ਹੋ ਗਏ।
ਉੱਚੀ ਕੰਧ ਕੋ ਸਕੈ ਨਾ ਚੜੇ।
ਕੰਧ ਉੱਚੀ ਸੀ, ਉਹਦੇ ਤੇ ਚੜ੍ਹਨਾ ਔਖਾ ਸੀ ਸਿੰਘਾਂ ਵਾਸਤੇ।
ਡੂੰਗੀ ਖਾਈ ਵੱਡ ਊਚੋ ਕੋਟ।
ਇੱਕ ਤਾਂ ਕਿਲ੍ਹਾ ਉੱਚਾ ਸੀ, ਦੂਜਾ ਉਹਦੇ ਬਾਹਰ ਜਿਹੜੀ ਖਾਈ ਸੀ ਉਹ ਬੜੀ ਡੂੰਘੀ ਪੱਟੀ ਹੋਈ ਸੀ ਵੀ ਤਾਂ ਕਿ ਕੋਈ ਟੱਪ ਨਾ ਸਕੇ।
ਇਤ ਗੁਮਾਨ ਕੀਓ ਰੰਗੜਨ ਜੋਟ।
ਉਸ ਕਿਲ੍ਹੇ ਦੇ ਆਸਰੇ ਤੇ ਰੰਗੜ ਆਕੀ ਹੋਏ ਬੈਠੇ ਸਨ। ਉਹਨਾਂ ਨੂੰ ਹੰਕਾਰ ਸੀ ਵੀ ਇਹ ਕਿਲ੍ਹਾ ਸਿੱਖਾਂ ਕੋਲੋਂ ਟੁੱਟਣਾ ਕੋਈ ਨਹੀਂ।
ਆਗੈ ਗਿਲਜਨ ਕੋ ਡਰ ਪਇਓ।
ਤੇ ਇਧਰ ਗਿਲਜੇ ਜਿਹੜੇ ਸੀ ਸਰਹੰਦ ਵਾਲੇ, ਉਹ ਅੱਗੇ ਹੀ ਸਿੱਖਾਂ ਤੋਂ ਡਰੇ ਬੈਠੇ ਸਨ। ਜੈਨ ਖਾਂ ਤਾਂ ਡਰਦਾ ਮਾਰਾ ਸ਼ਹਿਰ ਤੋਂ ਬਾਹਰ ਨਹੀਂ ਸੀ ਨਿਕਲਦਾ। ਉਹਨੂੰ ਪਤਾ ਸੀ ਕਿ ਹੁਣ ਸਿੱਖਾਂ ਨੇ ਮੇਰੇ ਤੋਂ ਵੱਡੇ ਘੱਲੂਘਾਰੇ ਦਾ ਬਦਲਾ ਲੈਣਾ ਹੀ ਲੈਣਾ, ਤੇ ਜੇ ਮੈਂ ਸਿੱਖਾਂ ਦੇ ਢਹੇ ਚੜ੍ਹ ਗਿਆ ਮੈਨੂੰ ਮਾਰ ਦੇਣਗੇ, ਸਰਹੰਦ ਤੇ ਕਬਜ਼ਾ ਕਰ ਲੈਣਗੇ। ਇਸ ਕਰਕੇ ਜੈਨ ਖਾਂ ਜਿਹੜਾ ਸੀ ਸਰਹੰਦ ਦੇ ਦਰਵਾਜ਼ੇ ਬੰਦ ਕਰਕੇ ਆਕੀ ਹੋਇਆ ਬੈਠਾ ਸੀ।
ਆਈ ਆਈ ਉਦਰ ਹੋਈ।
ਉਧਰ ਤਾਂ ਜੈਨ ਖਾਂ ਨੂੰ ਇਹ ਸੀਗਾ ਕਿ ਆਏ ਸਿੱਖ ਆਏ, ਆਏ ਸਿੱਖ ਆਏ, ਉਹ ਤਾਂ ਡਰੀ ਬੈਠਾ ਸੀ।
ਫਿਰ ਕਰ ਖਾਲਸੇ ਹੱਲਾ ਕੀਓ।
ਫਿਰ ਖਾਲਸੇ ਨੇ ਬੜਾ ਭਾਰੀ ਕਰਾਰਾ ਹੱਲਾ ਮੋਰਿੰਡੇ ਤੇ ਕੀਤਾ।
ਉੱਡੀ ਧੂੜ ਬਹੁ ਘਨੇਰੋ ਭਇਓ।
ਖਾਲਸਾ ਜੀ ਘੋੜਿਆਂ ਦੇ ਪੈਰਾਂ ਨਾਲ ਧੂੜ ਉੱਡ ਕੇ ਅਸਮਾਨ ਨੂੰ ਚੜ੍ਹ ਗਈ। ਧੂੜ ਉਤਾਹਾਂ ਘਾਲੀ ਛੜੀ ਤੁਰੰਗਮਾ, ਜਾਣ ਪੁਕਾਰੂ ਚਾਲੀ ਧਰਤੀ ਇੰਦਰ ਥੈ। ਕਹਿੰਦੇ ਧਰਤੀ ਉੱਡ ਕੇ ਅਸਮਾਨ ਨੂੰ ਚੜ੍ਹ ਗਈ ਹੋਵੇ, ਇੰਜ ਲੱਗਦਾ ਸੀਗਾ। ਗਰਦ ਗੁਬਾਰ ਹੋ ਗਈ, ਹਨੇਰਾ ਹੋ ਗਿਆ।
ਚੌਪਈ ਆਵਤ ਸਿੰਘਨ ਉਨ ਛਲਕ ਚਲਾਈ।
ਜਦੋਂ ਖਾਲਸੇ ਦਾ ਦਲ ਆਇਆ, ਮੋਰਿੰਡੇ ਦੇ ਰੰਗੜਾਂ ਨੇ ਪੂਰੀ ਤਿਆਰੀ ਕੀਤੀ ਹੋਈ ਸੀ। ਉਹਨਾਂ ਨੇ ਕਿਲ੍ਹੇ ਦੇ ਉੱਤੇ ਬੰਦੂਕਾਂ ਤੋਪਾਂ ਫਿੱਟ ਕੀਤੀਆਂ ਹੋਈਆਂ ਸਨ। ਸਿੰਘਾਂ ਦੇ ਉੱਤੇ ਗੋਲੀਆਂ ਦੇ ਤੇ ਤੋਪਾਂ ਦੇ ਫੈਰ ਖੋਲ ਦਿੱਤੇ।
ਢੁਕ ਸਿੰਘਨ ਫਿਰ ਛਲਕ ਕਰੀ।
ਸਾਧ ਸੰਗਤ ਜੀ, ਸਿੰਘਾਂ ਨੇ ਵੀ ਨੇੜੇ ਹੋ ਕੇ ਸਿੱਧੀਆਂ ਬੰਦੂਕਾਂ ਕਿਲ੍ਹੇ ਵੱਲ ਚਲਾਈਆਂ।
ਸੀਸ ਲੱਗੀ ਉਨਕੇ ਗਏ ਮਰੀ।
ਜਿਹੜੇ ਕੰਧ ਦੇ ਉੱਤੇ ਤੋਪਚੀ ਖੜੇ ਸਨ, ਉਹਨਾਂ ਨੂੰ ਸਿੰਘਾਂ ਦੀਆਂ ਗੋਲੀਆਂ ਜਾ ਵੱਜੀਆਂ ਸਿਰਾਂ ਦੇ ਵਿੱਚ, ਤੇ ਉਹ ਤੋਪਚੀ ਰੰਗੜ ਜਿਹੜੇ ਨੇ ਧੜਮ ਧੜਮ ਕੰਧਾਂ ਤੋਂ ਥੱਲੇ ਡਿੱਗਣ ਲੱਗੇ।
ਖਾਈ ਦਿਸੈ ਅਤ ਛੋਟੀ ਸੋਏ।
ਜਿਹੜੀ ਖਾਈ ਬੜੀ ਵੱਡੀ ਦਿਸਦੀ ਸੀ, ਜਿਹਦੇ ਚੋਂ ਬੰਦਾ ਵੜ ਕੇ ਨਿਕਲ ਨਹੀਂ ਸੀ ਸਕਦਾ, ਹੁਣ ਜਦੋਂ ਖਾਲਸੇ ਨੂੰ ਜੋਸ਼ ਚੜਿਆ ਤੇ ਉਹ ਛੋਟੀ ਨਜ਼ਰ ਆਉਣ ਲੱਗ ਪਈ।
ਊਚੋ ਕੰਧ ਭਈ ਨੀਚੀ ਤੋਏ।
ਸਾਹਿਬਜ਼ਾਦਿਆਂ ਦਾ ਨਾਂ ਲੈਂਦਿਆਂ ਸਾਰ ਸਿੰਘਾਂ ਨੂੰ ਉੱਚੀ ਜਿਹੀ ਕੰਧ ਵੀ ਨਿੱਕੀ ਜਿਹੀ ਨਜ਼ਰ ਆਉਣ ਲੱਗ ਪਈ।
ਸਿੰਘਨ ਚੱਕ ਚੱਕ ਸਿੰਘ ਚੜਾਵੈ।
ਸਿੰਘ ਇੱਕ ਦੂਜੇ ਨੂੰ ਚੱਕ ਚੱਕ ਕੇ ਕੰਧ ਤੇ ਚੜਾਉਣ ਲੱਗ ਪਏ। ਪੌੜੀਆਂ ਤੋਂ ਬਿਨਾਂ ਹੀ ਸਿੰਘ ਕੰਧਾਂ ਦੇ ਉੱਤੇ ਚੜ੍ਹ ਗਏ।
ਬਿਨ ਪੌੜਨ ਸਿੰਘ ਚੜਤੇ ਜਾਵੈ।
ਬਿਨਾਂ ਪੌੜੀਆਂ ਦੇ ਸਿੰਘ ਕਿਲ੍ਹੇ ਤੇ ਚੜ੍ਹ ਗਏ ਤੇ ਮੋਰਿੰਡੇ ਦੇ ਕਿਲ੍ਹੇ ਦੇ ਖਾਲਸਾ ਜਾ ਵੜਿਆ।